ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਕਾਮਲਵਾਲਾ ਦੇ ਵਿੱਚ। ਪਿੰਡ ਕਾਮਲਵਾਲਾ ਨੇੜੇ ਮੱਲਾਂ ਵਾਲੇ ਦੇ ਪੈਂਦਾ ਹੈ ਤੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਇਹ ਮੁਸਲਮ ਆਬਾਦੀ ਦਾ ਪਿੰਡ ਸੀ ਤੇ ਕਾਮਲ ਖਾਂ ਮੁਸਲਮਾਨ ਦੇ ਨਾਮ ਤੇ ਹੀ ਇਸ ਪਿੰਡ ਦਾ ਨਾਮ ਕਾਮਲਵਾਲਾ ਪਿਆ। ਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਉਹ ਲੋਕੇਸ਼ਨ ਦਿਖਾ ਰਹੇ ਹਾਂ ਜਿੱਥੇ ਐਮੀ ਵਿਰਕ ਤੇ ਸਿੰਮੀ ਚਾਹਲ ਦੀ ਫਿਲਮ ਬੰਬੂਕਾਟ ਦੀ ਸ਼ੂਟਿੰਗ ਹੋਈ ਸੀ। ਬਹੁਤ ਸਾਰੇ ਦੋਸਤਾਂ ਦੀ ਡਿਮਾਂਡ ਸੀ ਕਿ ਸਾਨੂੰ ਉਹ ਹਵੇਲੀ ਦਿਖਾਈ ਜਾਵੇ ਜਿੱਥੇ ਬੰਬੂਕਾਟ ਫਿਲਮ ਦੀ ਸ਼ੂਟਿੰਗ ਹੋਈ। ਤੇ ਦੋਸਤੋ, ਅੱਜ ਤੁਹਾਡੇ ਨਾਲ ਅਸੀਂ ਉਹ ਸਾਰੀ ਲੋਕੇਸ਼ਨ ਸਾਂਝੀ ਕਰ ਰਹੇ ਹਾਂ ਜਿੱਥੇ ਜਿੱਥੇ ਬੰਬੂਕਾਟ ਫਿਲਮ ਬਣੀ। ਤੇ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਇਹ ਬਾਹਰਲੇ ਪਾਸੇ ਤੋਂ ਇਸ ਹਵੇਲੀ ਦਾ ਵਿਊ ਦਿਖਾ ਰਹੇ ਹਾਂ ਤੇ ਆਪਾਂ ਦੋਸਤੋ ਅੰਦਰ ਵੀ ਚੱਲਾਂਗੇ ਤੇ ਨਾਲ ਇੱਕ ਇੱਕ ਸਕਰੀਨਸ਼ਾਟ ਸਾਂਝਾ ਕਰਾਂਗੇ। ਦੋਸਤੋ, ਇਹ ਜਿਹੜੀ ਹਵੇਲੀ ਆ, ਇਹ ਹਵੇਲੀ ਫਿਲਮ ਦੇ ਵਿੱਚ ਐਮੀ ਵਿਰਕ ਦੇ ਜਿਹੜਾ ਸਹੁਰਿਆਂ ਦਾ ਘਰ ਦਿਖਾਇਆ ਜਾਂਦਾ ਹੈ, ਉਹ ਘਰ ਹੈ ਜਦੋਂ ਐਮੀ ਵਿਰਕ ਵਿਆਹ ਤੇ ਆਉਂਦਾ ਹੈ। ਦੋਸਤੋ, ਲਗਭਗ ਸੱਠ ਤੋਂ ਸੱਤਰ ਪਰਸੈਂਟ ਜਿਹੜੀ ਫਿਲਮ ਆ ਉਹ ਇਸੇ ਹਵੇਲੀ ਦੇ ਅੰਦਰ ਤੇ ਬਾਹਰ ਫਿਲਮਾਈ ਗਈ ਆ, ਕਿਉਂਕਿ ਦੋਸਤੋ ਜਿਹੜਾ ਮੇਨ ਫਿਲਮ ਬਣਦੀ ਆ, ਸਟਾਰਟਿੰਗ ਜਿਹੜੀ ਫਿਲਮ ਦੀ ਆ ਉਹ ਕੱਚੇ ਘਰ ਤੋਂ ਹੁੰਦੀ ਆ। ਉਹ ਪਿੰਡ ਹਜ਼ਾਰਾ ਦੇ ਵਿੱਚ ਸੀ, ਉਸ ਦੀ ਵੀਡੀਓ ਆਪਾਂ ਪਾ ਚੁੱਕੇ ਆ। ਉਹ ਵੀ ਮੈਂ ਨਾਲ ਡਿਸਕ੍ਰਿਪਸ਼ਨ ਦੇ ਵਿੱਚ ਉਸ ਦਾ ਲਿੰਕ ਦੇ ਦਿਆਂਗਾ, ਜਿਨ੍ਹਾਂ ਦੋਸਤਾਂ ਨੇ ਨਹੀਂ ਦੇਖੀ ਉੱਥੋਂ ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਹੋ। ਤੇ ਇਹ ਦੂਸਰਾ ਪਾਰਟ ਬਣਾ ਰਹੇ ਆ। ਇਹ ਦੂਸਰਾ ਪਾਰਟ ਉਹ ਹਵੇਲੀ ਆ ਜਿਸ ਹਵੇਲੀ ਦੇ ਵਿੱਚ ਸਾਰੀ ਫਿਲਮ ਫਿਲਮਾਈ ਗਈ ਆ। ਦੋਸਤੋ, ਨਾਲ ਨਾਲ ਤੁਸੀਂ ਇੱਕ ਇੱਕ ਸਕਰੀਨਸ਼ਾਟ ਆ ਜਿਹੜਾ ਫਿਲਮ ਦਾ ਮੈਚ ਕਰ ਰਹੇ ਹੋ। ਬੜੀ ਖੂਬਸੂਰਤ ਲੋਕੇਸ਼ਨ ਆ। ਜਿਹੜੇ ਫਿਲਮ ਦੇ ਵਿੱਚ ਦੋ ਗਾਣੇ ਆ, ਇੱਕ ਲੰਘੇ ਪਾਣੀ ਤੇ ਇੱਕ ਕੈਂਠੇ ਵਾਲਾ ਪਾਵੇ ਬੋਲੀਆਂ, ਉਹ ਦੋਵੇਂ ਗੀਤ ਆ ਜਿਹੜੇ ਇਸ ਹਵੇਲੀ ਦੇ ਅੰਦਰ ਤੇ ਬਾਹਰ। ਜਿਹੜਾ ਕੈਂਠੇ ਵਾਲਾ ਗੀਤ ਆ ਉਹ ਤਾਂ ਇਸੇ ਹਵੇਲੀ ਦੇ ਅੰਦਰ ਹੀ ਫਿਲਮਾਇਆ ਗਿਆ ਤੇ ਲੰਘੇ ਪਾਣੀ ਉਸ ਦੇ ਜਿਹੜੇ ਕੁਝ ਸੀਨ ਨੇ ਉਹ ਬਾਹਰਲੇ ਪਾਸੇ ਫਿਲਮਾਏ ਗਏ ਆ। ਤੇ ਦੋਸਤੋ, ਕਿਉਂਕਿ ਜਿਹੜਾ ਵਿਆਹ ਤੇ ਜਿਸ ਚੀਜ਼ ਦੇ ਉੱਪਰ ਇਹ ਸਾਰੀ ਫਿਲਮ ਘੁੰਮਦੀ ਆ, ਜਿੱਥੇ ਦੋਨੇ ਸਾਂਢੂ ਇਕੱਠੇ ਹੁੰਦੇ ਆ ਤੇ ਉਹਨਾਂ ਦੀ ਨੋਕ-ਝੋਕ ਇਸ ਫਿਲਮ ਦੇ ਵਿੱਚ ਮੇਨ ਦਿਖਾਈ ਜਾਂਦੀ ਆ। ਇਹ ਤੁਸੀਂ ਉਹ ਗੋਲ ਧਾਰਾ ਜਿੱਥੇ ਬੁਲਟ ਦੇ ਦੁਆਲੇ ਮਾਰਦਾ ਬਿੰਨੂ ਢਿੱਲੋਂ, ਉਹ ਜਿੱਥੇ ਟਰੈਕਟਰ ਖੜਾ ਇਸ ਜਗ੍ਹਾ ਤੇ ਸੀ। ਤੇ ਇਹ ਸਾਹਮਣੇ ਜਿਹੜਾ ਗਾਣੇ ਦੇ ਸੀਨ ਨੇ ਕੈਂਠੇ ਵਾਲਾ ਪਾਵੇ ਬੋਲੀਆਂ, ਉਹ ਇਹ ਬੈਕ ਸਾਈਡ ਤੇ ਚੀਜ਼ ਤੁਸੀਂ ਦੇਖ ਰਹੇ ਹੋ। ਜਦੋਂ ਤੁਸੀਂ ਗੀਤ ਦੇਖੋਗੇ ਕੱਢ ਕੇ ਤਾਂ ਤੁਹਾਨੂੰ ਇਹ ਸਾਰੀ ਲੋਕੇਸ਼ਨ ਆ ਜਿਹੜੀ ਉਹ ਨਜ਼ਰ ਆਵੇਗੀ। ਇਹ ਇਸ ਹਵੇਲੀ ਦਾ ਦੋਸਤੋ ਮੁੱਖ ਗੇਟ ਆ। ਇਸ ਗੇਟ ਦੇ ਵਿੱਚੋਂ ਐਂਟਰ ਹੁੰਦਿਆਂ ਤੇ ਬਾਹਰ ਜਾਂਦਿਆਂ ਦੇ ਬਹੁਤ ਸਾਰੇ ਸੀਨ ਨੇ, ਤੁਸੀਂ ਵਾਰ-ਵਾਰ ਫਿਲਮ ਦੇ ਵਿੱਚ ਦੇਖੋਗੇ ਕਿ ਇੱਥੋਂ ਐਂਟਰੀ ਹੁੰਦੀ ਆ ਜਾਂ ਬਾਹਰ ਜਾਂਦੇ ਆ। ਇਹ ਘਰ ਦਾ ਜਿਹੜਾ ਇਸ ਹਵੇਲੀ ਦਾ ਦੋਸਤੋ ਮੇਨ ਦਰਵਾਜ਼ਾ ਹੈ।
ਇਹ ਇਸ ਹਵੇਲੀ ਦੀ ਉੱਪਰਲੀ ਫਲੋਰ ਆ ਤੇ ਇਸ ਦੀ ਛੱਤ ਦੇ ਉੱਪਰ ਇਹ ਨਾਲ ਸਕਰੀਨਸ਼ਾਟ ਤੁਸੀਂ ਦੇਖ ਰਹੇ ਹੋ, ਇੱਥੇ ਵੀ ਇੱਕ ਦੋ ਸੀਨ ਆ ਜਿਹੜੇ ਉਹ ਫਿਲਮਾਏ ਗਏ ਸੀ। ਇਸ ਹਵੇਲੀ ਦੇ ਬਾਹਰਲੇ ਪਾਸੇ ਦੋਸਤੋ ਇੱਕ ਮਸਜਿਦ ਆ, ਤੁਸੀਂ ਸਾਹਮਣੇ ਦੇਖ ਰਹੇ ਹੋ। ਇਹ ਬੜੀ ਖੂਬਸੂਰਤ ਮਸਜਿਦ ਆ ਤੇ ਇਸ ਦੇ ਵੀ ਜਿਹੜੇ ਸੀਨ ਆ ਉਹ ਫਿਲਮਾਏ ਗਏ ਨੇ। ਲੰਘੇ ਪਾਣੀ ਵਾਂਗੂ ਦੂਰ ਹੋ ਗਿਆ ਸੱਜਣਾ ਵੇ, ਉਸ ਦੇ ਵਿੱਚ ਸਿੰਮੀ ਚਾਹਲ ਬਾਹਰ ਖੜੀ ਹੁੰਦੀ ਆ, ਤੁਸੀਂ ਸਕਰੀਨਸ਼ਾਟ 'ਚ ਦੇਖ ਰਹੇ ਹੋ। ਇਹਦੇ ਅੱਗੇ ਪਿੱਪਲ ਆ, ਉਦੋਂ ਪਿੱਪਲ ਥੋੜਾ ਛੋਟਾ ਸੀ, ਹੁਣ ਇਹ ਪਿੱਪਲ ਵੱਡਾ ਹੋ ਗਿਆ। ਇਸ ਕਰਕੇ ਅਸੀਂ ਥੋੜਾ ਸਾਈਡ ਤੋਂ ਦਿਖਾ ਰਹੇ ਹਾਂ ਤਾਂ ਕਿ ਤੁਹਾਨੂੰ ਇਹ ਲੋਕੇਸ਼ਨ ਪੂਰੀ ਸਮਝ ਆ ਜਾਵੇ। ਜਦੋਂ ਐਮੀ ਵਿਰਕ ਨੂੰ ਪੁਲਿਸ ਫੜ ਕੇ ਲੈ ਕੇ ਜਾਂਦੀ ਆ, ਉਹ ਇਹ ਸੀਨ ਬਾਹਰਲੇ ਪਾਸਿਓਂ ਤੁਸੀਂ ਦੇਖ ਰਹੇ ਹੋ। ਤੇ ਇੱਥੇ ਉਸ ਤੋਂ ਇਲਾਵਾ ਜਦੋਂ ਬੁਲਟ ਤੇ ਉਹ ਹੂਟੇ ਵਗੈਰਾ ਦਿੰਦੇ ਆ ਤਾਂ ਉਹ ਵੀ ਸਾਰੇ ਜਿਹੜੇ ਸੀਨ ਨੇ ਇਸ ਹਵੇਲੀ ਦੇ ਇਹ ਬਾਹਰਲੇ ਗੇਟ ਦੇ ਅੱਗੇ ਫਿਲਮਾਏ ਗਏ ਆ। ਬੜੇ ਸੋਹਣੇ ਤਰੀਕੇ ਦੇ ਨਾਲ ਇਹ ਫਿਲਮ ਫਿਲਮਾਈ ਗਈ ਸੀ ਤੇ ਬੜੀ ਸੁਪਰ ਡੁਪਰ ਹਿੱਟ ਰਹੀ ਸੀ ਇਹ ਬੰਬੂਕਾਟ ਫਿਲਮ। ਤੇ ਇਹ ਸਾਰੀਆਂ ਲੋਕੇਸ਼ਨਾਂ ਦੋਸਤੋ ਤੁਸੀਂ ਬੰਬੂਕਾਟ ਫਿਲਮ ਦੀਆਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇੱਕ ਇੱਕ ਸਕਰੀਨਸ਼ਾਟ ਮੈਂ ਲਗਾਉਣ ਦੀ ਕੋਸ਼ਿਸ਼ ਕੀਤੀ ਆ ਤਾਂ ਕਿ ਤੁਹਾਨੂੰ ਸਾਰੀ ਫਿਲਮ ਦੀ ਸਮਝ ਆ ਜਾਵੇ ਕਿ ਕਿਹੜਾ ਕਿਹੜਾ ਸੀਨ ਆ ਜਿਹੜਾ ਉਹ ਕਿੱਥੇ ਕਿੱਥੇ ਫਿਲਮਾਇਆ ਗਿਆ ਸੀ। ਇਹ ਹਵੇਲੀ ਤੇ ਹਵੇਲੀ ਦੇ ਬਾਹਰਲੇ ਪਾਸੇ ਇਹ ਮਸਜਿਦ, ਬੜਾ ਪਿਆਰਾ ਵਿਊ ਆ ਦੋਸਤੋ ਇਹ ਸਾਰੀ ਲੋਕੇਸ਼ਨ ਦਾ ਜਿਹੜਾ ਤੁਸੀਂ ਦੇਖ ਰਹੇ ਹੋ। ਇਸ ਤੋਂ ਇਲਾਵਾ ਸਟਾਰਟਿੰਗ ਦੇ ਵਿੱਚ ਜਿੱਥੇ ਬਿੰਨੂ ਢਿੱਲੋਂ ਦੇ ਜਿਹੜੇ ਰੇਲਵੇ ਸਟੇਸ਼ਨ ਦੇ ਸੀਨ ਨੇ, ਉਹ ਫਿਰੋਜ਼ਪੁਰ ਜਿਹੜਾ ਸ਼ਹਿਰ ਦਾ ਰੇਲਵੇ ਸਟੇਸ਼ਨ ਆ ਉੱਥੇ ਫਿਲਮਾਏ ਜਾਂਦੇ ਆ ਜਦੋਂ ਫਿਲਮ ਦੀ ਸ਼ੁਰੂਆਤ ਹੁੰਦੀ ਆ, ਤੇ ਉਹ ਵੀ ਲੋਕੇਸ਼ਨਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਜਿਹੜੀਆਂ ਤੁਸੀਂ ਦੋਸਤੋ ਇਸ ਵੀਡੀਓ 'ਚ ਦੇਖ ਰਹੇ ਹੋ। ਦੋਸਤੋ ਵੀਡੀਓ ਚੰਗੀ ਲੱਗੀ ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸਾਂਝੀ ਕਰਿਆ ਜੇ, ਕਿਉਂਕਿ ਵੀਡੀਓ ਨੂੰ ਬੜੀ ਮਿਹਨਤ ਦੇ ਨਾਲ ਤਿਆਰ ਕਰੀਦਾ ਤੇ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ।